ਬਿਜਲੀ ਵਿਭਾਗ ਦੇ ਕਰਮਚਾਰੀ ਦੇ ਨਾਲ ਵਾਪਰੀ ਦੁਰਘਟਨਾ, ਡਿਊਟੀ ਦੌਰਾਨ ਲੱਗਿਆ ਕਰੰਟ, ਸਰਕਾਰੀ ਹਸਪਤਾਲ ਪਹੁੰਚਾਉਣ ਤੇ ਡਾਕਟਰਾਂ ਨੇ ਨਹੀਂ ਕੀਤਾ ਇਲਾਜ ਤੇ ਸਾਥੀ ਕਰਮਚਾਰੀਆਂ ਨੇ ਹਸਪਤਾਲ ਦੇ ਬਾਹਰ ਕਰ ਦਿੱਤਾ ਹੈ ਰੋਸ ਪ੍ਰਦਰਸ਼ਨ। ਜੀ ਹਾਂ, ਇਹ ਖਬਰ ਰਾਜਪੁਰਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬਿਜਲੀ ਵਿਭਾਗ ਦੇ ਇੱਕ ਕਰਮਚਾਰੀ ਦੇ ਨਾਲ ਦੁਰਘਟਨਾ ਵਾਪਰ ਗਈ ਹੈ। ਇਸ ਕਰਮਚਾਰੀ ਨੂੰ ਡਿਊਟੀ ਦੇ ਦੌਰਾਨ ਕਰੰਟ ਲੱਗ ਗਿਆ ਹੈ ਤੇ ਜਦੋਂ ਉਸ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ ਤਾਂ ਡਾਕਟਰਾਂ ਨੇ ਉਸ ਦਾ ਇਲਾਜ ਨਹੀਂ ਕੀਤਾ। ਤਾਂ ਸਾਥੀ ਕਰਮਚਾਰੀਆਂ ਨੇ ਇਸ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਤੇ ਹਸਪਤਾਲ ਦੇ ਬਾਹਰ ਰੋਸ ਪ੍ਰਦਰਸ਼ਨ ਵੀ ਕਰ ਦਿੱਤਾ ਹੈ। ਦਰਅਸਲ ਬਿਜਲੀ ਵਿਭਾਗ ਦਾ ਇਹ ਕਰਮਚਾਰੀ ਇੱਕ ਲਾਈਨਮੈਨ ਦੇ ਤੌਰ ਤੇ ਤਾਇਨਾਤ ਹੈ ਤੇ ਆਪਣੀਆਂ ਸੇਵਾਵਾਂ ਦਿੰਦਾ ਹੈ। ਰੋਜ਼ਾਨਾ ਦੀ ਤਰ੍ਹਾਂ ਇਹ ਕਰਮਚਾਰੀ ਆਪਣੀ ਡਿਊਟੀ ਤੇ ਆਇਆ ਸੀ ਤੇ ਜਦੋਂ ਆਪਣੀ ਡਿਊਟੀ ਨਿਭਾ ਰਿਹਾ ਸੀ, ਉਸ ਦੌਰਾਨ ਉਸ ਨੂੰ ਕਰੰਟ ਲੱਗ ਗਿਆ। ਤਾਂ ਜਿਹੜੇ ਅ, ਸਾਥੀ ਉਸ ਵੇਲੇ ਇਸ ਦੇ ਕੋਲ ਸਨ, ਉਹਨਾਂ ਨੇ ਇਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਪਹੁੰਚਾਇਆ ਤਾਂ ਕਿ ਉਸ ਦਾ ਇਲਾਜ ਹੋ ਸਕੇ। ਪਰੰਤੂ ਇੱਥੇ ਹੈਰਾਨੀ ਦੀ ਗੱਲ ਇਹ ਸੀ ਕਿ ਜਿਹੜੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਉੱਥੇ ਡਾਕਟਰਾਂ ਨੇ ਉਸ ਦਾ ਇਲਾਜ ਨਹੀਂ ਕੀਤਾ। ਇੱਥੇ ਤਾਂ ਕਰਮਚਾਰੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਉਸ ਦਾ ਤਾਂ ਬੀਪੀ ਤੱਕ ਚੈੱਕ ਨਹੀਂ ਕੀਤਾ ਗਿਆ। ਜਦੋਂ ਡਾਕਟਰਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਤਾਂ ਮਸ਼ੀਨਾਂ ਹੀ ਨਹੀਂ ਨੇ। ਤਾਂ ਜਿਹੜੇ ਅ, ਬਿਜਲੀ ਵਿਭਾਗ ਦੇ ਇਸ ਕਰਮਚਾਰੀ ਦੇ ਹੋਰ ਸਾਥੀ ਸਨ, ਉਹਨਾਂ ਨੇ ਇਸ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਉਹ ਗੁੱਸੇ ਹੋਏ ਨੇ ਤੇ ਉਹਨਾਂ ਨੇ ਹਸਪਤਾਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਹੈ, ਨਾਅਰੇਬਾਜ਼ੀ ਕੀਤੀ ਹੈ, ਮੁਰਦਾਬਾਦ ਦੇ ਨਾਅਰੇ ਤੱਕ ਉਹਨਾਂ ਨੇ ਲਗਾਏ ਨੇ। ਉਹਨਾਂ ਨੇ ਆਖਿਆ ਹੈ ਕਿ ਅ, ਇੰਨਾ ਵੱਡਾ ਸਰਕਾਰੀ ਹਸਪਤਾਲ ਹੈ ਤੇ ਇੱਥੇ ਮਸ਼ੀਨਾਂ ਨਹੀਂ ਹਨ, ਇਹ ਹੋ ਨਹੀਂ ਸਕਦਾ, ਕਿਉਂਕਿ ਸਰਕਾਰ ਬਹੁਤ ਵੱਡੇ ਵੱਡੇ ਅ, ਦਾਅਵੇ ਕਰਦੀ ਹੈ, ਵਾਅਦੇ ਕਰਦੀ ਹੈ ਔਰ ਵਾਕਿਆ ਹੀ ਇਹ ਮਸ਼ੀਨਾਂ ਹਸਪਤਾਲਾਂ ਦੇ ਵਿੱਚ ਹੁੰਦੀਆਂ ਹੀ ਨੇ। ਇਹਨਾਂ ਸਰਕਾਰੀ ਅ, ਡਾਕਟਰਾਂ ਨੇ ਇਲਾਜ ਕਿਉਂ ਨਹੀਂ ਕੀਤਾ, ਇਹ ਜਾਂਚ ਦਾ ਵਿਸ਼ਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜੇ ਲਾਈਨਮੈਨ ਨੂੰ ਕਰੰਟ ਲੱਗਿਆ ਹੈ, ਉਸ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ, ਪਰ ਫਿਰ ਵੀ ਉਸ ਦਾ ਇਲਾਜ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਜਿਹੜੇ ਇਹ ਸਾਥੀ ਕਰਮਚਾਰੀ ਨੇ, ਉਹਨਾਂ ਨੇ ਹਸਪਤਾਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਹੈ, ਨਾਅਰੇਬਾਜ਼ੀ ਕੀਤੀ ਹੈ, ਮੁਰਦਾਬਾਦ ਦੇ ਨਾਅਰੇ ਤੱਕ ਲਗਾਏ ਨੇ। ਇਹ ਉਹੀ ਕਰਮਚਾਰੀ ਨੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਰੋਸ਼ਨੀਆਂ ਭੇਜਦੇ ਨੇ, ਲਾਈਟ ਦਾ ਪ੍ਰਬੰਧ ਕਰਦੇ ਨੇ, ਸਾਰੀ ਸਹੂਲਤ ਦੀ ਵਿਵਸਥਾ ਕਰਦੇ ਨੇ ਤੇ ਕਈ ਵਾਰ ਤਾਂ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਵੀ ਆਪਣੀ ਡਿਊਟੀ ਨਿਭਾਉਂਦੇ ਨੇ। ਤੇ ਜਦੋਂ ਇਹ ਵੀ ਵਿਭਾਗ ਸਰਕਾਰੀ ਹੈ ਤੇ ਜਿਨ੍ਹਾਂ ਨੇ ਇਲਾਜ ਕਰਨਾ ਸੀ ਉਹ ਵੀ ਸਰਕਾਰੀ ਵਿਭਾਗ ਦੇ ਹੀ ਕਰਮਚਾਰੀ ਨੇ, ਤਾਂ ਫਿਰ ਇੱਕ ਦੂਸਰੇ ਦੀ ਸਹਾਇਤਾ ਕਿਉਂ ਨਹੀਂ ਕੀਤੀ ਗਈ? ਸਹਾਇਤਾ ਤਾਂ ਇੱਕ ਪਾਸੇ, ਇਹ ਉਹਨਾਂ ਦੀ ਡਿਊਟੀ ਬਣਦੀ ਸੀ, ਡਾਕਟਰਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇੱਕ ਜਿਹੜਾ ਕਿ ਮਰੀਜ਼ ਕਹਿ ਲਈਏ ਕਿ ਜਿਹੜਾ ਉਹਨਾਂ ਦੇ ਹਸਪਤਾਲ ਦੇ ਵਿੱਚ ਆਇਆ ਹੈ, ਉਹ ਵੀ ਇੱਕ ਸਰਕਾਰੀ ਵਿਭਾਗ ਦਾ ਹੀ ਕਰਮਚਾਰੀ ਹੈ, ਉਸ ਦਾ ਇਲਾਜ ਤਾਂ ਬਿਹਤਰ ਢੰਗ ਦੇ ਨਾਲ ਹੋਣਾ ਚਾਹੀਦਾ ਸੀ। ਉਂਝ ਤਾਂ ਹਰ ਕਿਸੇ ਦਾ ਹੀ ਇਲਾਜ ਵਧੀਆ ਢੰਗ ਨਾਲ ਹੋਣਾ ਚਾਹੀਦਾ, ਪਰ ਫਿਰ ਵੀ ਕਹਿੰਦੇ ਕਿ ਹੱਥ ਨੂੰ ਹੱਥ ਹੁੰਦਾ ਹੈ। ਇੱਕ ਸਰਕਾਰੀ ਵਿਭਾਗ ਦਾ ਕਰਮਚਾਰੀ ਦੂਸਰੇ ਸਰਕਾਰੀ ਵਿਭਾਗ ਦੇ ਕਰਮਚਾਰੀ ਦੀ ਮਦਦ ਕਰੇਗਾ, ਉਸ ਦਾ ਇਲਾਜ ਬਿਹਤਰ ਢੰਗ ਦੇ ਨਾਲ ਕਰੇਗਾ, ਤਾਂ ਆਪਣੇ ਆਪ ਹੀ ਤਰੱਕੀ ਵਾਪਰਦੀ ਹੈ, ਉੱਨਤੀ ਹੁੰਦੀ ਹੈ। ਤੇ ਇੱਥੇ ਤਾਂ ਉਲਟਾ ਹੀ ਹੋ ਗਿਆ। ਲਾਈਨਮੈਨ ਨੂੰ ਕਰੰਟ ਲੱਗਿਆ, ਪਰੰਤੂ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਇਲਾਜ ਨਹੀਂ ਕੀਤਾ, ਉਸ ਦਾ ਬੀਪੀ ਚੈੱਕ ਨਹੀਂ ਕੀਤਾ ਤੇ ਰੋਸ ਦੇ ਵਿੱਚ ਜਿਹੜੇ ਸਾਥੀ ਕਰਮਚਾਰੀ ਸਨ ਉਹਨਾਂ ਨੇ ਰੋਸ ਪ੍ਰਦਰਸ਼ਨ ਕਰ ਦਿੱਤਾ ਹੈ, ਨਾਅਰੇਬਾਜ਼ੀ ਕੀਤੀ ਹੈ, ਮੁਰਦਾਬਾਦ ਦੇ ਨਾਅਰੇ ਤੱਕ ਲਗਾਏ ਨੇ। ਇਸ ਸੰਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ, ਤੁਹਾਡੇ ਨਾਲ ਸਾਂਝਾ ਕਰ ਰਹੇ।
ਜੋ ਅਸੀਂ ਪਹਿਲਾਂ ਵੀ ਕਹਿ ਗਏ ਹਾਂ ਵੀ ਸਾਡੇ ਸਾਥੀ ਨੂੰ ਕਰੰਟ ਲੱਗਿਆ, ਉਹ ਜਦੋਂ ਸਾਥੀ ਸਾਨੂੰ ਲੈ ਕੇ ਆਏ ਨੇ ਇੱਥੇ ਤਾਂ ਉਸ ਨੂੰ ਪੂਰਾ ਵੀ ਇੱਥੇ ਪੁੱਛਗਿੱਛ ਨਹੀਂ ਹੋਈ। ਇਲਾਜ ਤਾਂ ਕਰਨਾ ਬੜੀ ਜ਼ਰੂਰ ਦੀ ਗੱਲ ਹੈ ਕਿ ਕੋਈ ਬੀਪੀ ਵੀ ਚੈੱਕ ਨਹੀਂ ਕੀਤਾ ਗਿਆ ਔਰ ਕਹਿੰਦੇ ਨੇ ਸਾਡੇ ਕੋਲ ਮਸ਼ੀਨਾਂ ਹੀ ਕੋਈ ਨਹੀਂ। ਉਹ ਸਰਕਾਰ ਬਹੁਤ ਕੁਝ ਕਹਿ ਰਹੀ ਹੈ, ਪਰ ਜੋ ਗਰਾਊਂਡ ਲੈਵਲ ਹੈ ਉਸ ਤੇ ਬਿਲਕੁਲ ਖੋਖਲਾ ਪਾਨਾ ਜਿਹੜਾ ਨਜ਼ਰ ਆ ਰਿਹਾ। ਜੋ ਸਾਡੇ ਸਾਥੀ ਹੁਣ ਨਾਅਰੇਬਾਜ਼ੀ ਕੀਤੀ ਹੈ, ਅਸੀਂ ਆਪਣਾ ਪ੍ਰੋਟੈਸਟ ਕੀਤਾ ਹੈ, ਸਾਨੂੰ ਅਧਿਕਾਰ ਹੈ, ਅਸੀਂ ਆਪਣਾ ਜੋ ਬਣਦਾ ਸਾਡਾ ਰੋਸ ਹੈ, ਕਿਉਂਕਿ ਸਾਡੇ ਸਾਥੀ ਦਾ ਕਰੰਟ ਇੱਕ ਬਹੁਤ ਵੱਡੀ ਉਹ ਹੈ, ਜਦੋਂ ਸ- ਲੱਗਦਾ ਹੈ, ਧਰਤੀ ਦੇ ਪੈਰਾਂ ਦੇ ਵਿੱਚੋਂ ਤੱਕ ਜਾ ਜਿਹੜੇ ਸੁਰਾਖ ਜਿਹੜੇ ਨੇ ਸਰੀਰ 'ਚ ਨਿਕਲਦੇ ਨੇ, ਉਹ ਕਿਤੇ ਵੀ ਬੋਡੀ ਦੇ ਅੰਦਰ ਜਾ ਕੇ ਨੁਕਸਾਨ ਕਰ ਸਕਦਾ ਹੈ। ਉਹ ਕੋਈ ਵੀ ਕਿਸੇ ਵੀ ਅੰਗ ਨੂੰ ਜਿਹੜਾ ਹੈ ਉਹ ਪੈ ਸਕਦਾ, ਕੋਈ ਵੀ ਅੰਗ ਉਹ ਡੈਮੇਜ ਕਰ ਸਕਦਾ ਹੈ। ਜਿਹੜਾ ਕਰੰਟ ਹੈ ਇੱਕ ਬਹੁਤ ਵੱਡੀ, ਐਵੇਂ ਕਹਿ ਦੇਣਾ ਸੌਖੀ ਗੱਲ ਹੈ ਕਿ ਕਰੰਟ ਜਿਹੜਾ ਹੈ ਸਰੀਰ ਦੀ ਬੋਡੀ ਨੂੰ ਫੈਲ ਕੇ ਜਿਹੜਾ ਹੈ ਕੰਡਮ ਅੰਦਰਲਾ ਹਿੱਸੇ ਨੂੰ ਕਰ ਦਿੰਦਾ ਹੈ। ਜਿਹੜਾ ਨੇ ਉਹਨੂੰ ਜਿਹੜਾ ਕਿ ਰੈਫਰ ਕਰ ਦਿੱਤਾ ਹੈ ਕਿ ਉਹ ਰੈਫਰ ਜਿਹੜਾ ਹੈ ਵੀ ਜਿੱਥੇ ਮਰਜ਼ੀ ਲੈ ਜਾਓ ਤੁਸੀਂ, ਪ੍ਰੋਪਰ ਤਰੀਕੇ ਨਾਲ ਰੈਫਰ ਵੀ ਨਹੀਂ ਕੀਤਾ, ਨਾ ਹੀ ਇਹਨਾਂ ਨੇ ਪ੍ਰੋਪਰ ਗੱਲ ਕੀਤੀ ਹੈ। ਇਸ ਕਰਕੇ ਸਾਨੂੰ ਜਿਹੜਾ ਜਥੇਬੰਦੀ ਲੈਵਲ ਤੇ ਅਸੀਂ ਅੱਜ ਇੱਥੇ ਹੁਣੇ-ਹੁਣੇ ਪ੍ਰੋਟੈਸਟ ਕੀਤਾ ਹੈ। ਸਵੇਰੇ ਅਸੀਂ ਰਣਨੀਤੀ ਘਟ ਕੇ ਜੋ ਇੱਥੋਂ ਦਾ ਪ੍ਰਸ਼ਾਸਨਿਕ ਅਧਿਕਾਰੀ ਨੇ, ਐਸਐਮਓ ਸਾਹਿਬ ਹੈ, ਅਸੀਂ ਉਹਦੇ ਖਿਲਾਫ, ਕਿਉਂਕਿ ਉਹ ਇੱਥੋਂ ਦਾ ਇੱਕ ਇੰਚਾਰਜ ਹੈ, ਜ਼ਿੰਮੇਵਾਰ ਹੈ, ਉਸ ਜ਼ਿੰਮੇਵਾਰ ਦੇ ਅਧਿਕਾਰੀ ਦੇ ਖਿਲਾਫ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ। ਔਰ ਉਹਦੀ ਉਹਦੀ ਡਿਊਟੀ ਹੈ ਕਿ ਉਹ ਜੋ ਇੱਥੋਂ ਦੀ ਅੱਜ ਘਟਨਾ ਵਾਪਰੀ ਹੈ, ਸਾਨੂੰ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇੱਥੇ ਦਾ ਇਹ ਹਾਲਤ ਜਿਹੜੀ ਹੈ ਇਸ ਤਰ੍ਹਾਂ ਦੀ ਹੁੰਦੀ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਹੈ ਉਹ ਕਰਨ, ਤਾਂ ਕਿ ਅਸੀਂ ਆਪਣਾ ਜਿਹੜਾ ਸਾਡੇ ਮੁਲਾਜ਼ਮ ਕੋਈ ਹੋਵੇ, ਚਾਹੇ ਕੋਈ ਆਮ ਖਪਤ ਕੋਈ ਵੀ ਹੈ, ਕੋਈ ਵੀ ਸ਼ਹਿਰ ਦਾ ਨਿਵਾਸੀ ਹੈ, ਜੇ ਉਹਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤੁਰੰਤ ਉਹਦੀ ਜਾਨ ਬਚਾਈ ਜਾ ਸਕੇ, ਤਾਂ ਕਿ ਉਹਨੂੰ ਰੈਫਰ ਕਰਨ ਦੀ ਬਜਾਏ, ਇਹ ਨਹੀਂ ਕਿ ਰੈਫਰ ਹਸਪੀਟਲ, ਪਹਿਲਾਂ ਵੀ ਰੈਫਰ ਹਸਪੀਟਲ ਨਾਂ ਸੀ ਇਹਦਾ, ਅੱਜ ਵੀ ਰੈਫਰ ਹਸਪੀਟਲ ਇਹਦਾ ਨਾਂ ਹੈ ਚਮਕ ਰਿਹਾ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਰੈਫਰ ਹਸਪੀਟਲ ਤੋਂ ਘਟਾ ਬੰਦ ਕਰਾ ਕੇ ਅਸੀਂ ਇਹਨੂੰ ਵਧੀਆ ਹਸਪੀਟਲ ਬਣਾਤਾ। ਅਸੀਂ ਅੱਜ ਕਹਿ ਰਹੇ ਹਾਂ ਕਿ ਇਹ ਵੀ ਰੈਫਰ ਹਸਪੀਟਲ ਹੀ ਅੱਜ ਕਾਗਜ਼ਾਂ ਦੇ ਅੰਦਰ ਬਣ ਕੇ ਰਹਿ ਗਿਆ।